ਕੈਬਨਿਟ ਮੰਤਰੀ ਸਾਬਕਾ ਸ਼ਰਨਜੀਤ ਸਿੰਘ ਢਿੱਲੋਂ ਆਪਣੇ ਵਿੱਚ ਪਹੁੰਚੇ ਨੇ। ਤੁਹਾਨੂੰ ਸਭ ਨੂੰ ਪਤਾ ਆ ਕਿ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆਈਆਂ ਹੋਈਆਂ। ਆਪਾਂ ਮਨਦੀਪ ਸਿੰਘ, ਉਹਨਾਂ ਦੀ ਵਾਈਫ ਰਣਜੀਤ ਕੌਰ, ਉਹਨਾਂ ਨੂੰ ਤੱਕੜੀ ਦੇ ਮੋਹਰੇ ਆਪਾਂ ਲਾ ਕੇ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਾਉਣਾ ਆ ਤੇ ਆਪਣੇ ਬਲਾਕ ਸੰਮਤੀ ਸੁਖਵਿੰਦਰ ਸਿੰਘ ਸੁੱਖਾ, ਜੋ ਪਵਿਆਂ ਤੋਂ ਕੈਂਡੀਡੇਟ ਆ, ਤੇ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਇਹਨਾਂ ਨੂੰ ਜਿਤਾਉਣਾ ਆ। ਸਾਰਿਆਂ ਨੂੰ ਵੋਟਾਂ ਚੋਣ ਨਿਸ਼ਾਨ ਤੱਕੜੀ ਆ, ਆਪਾਂ ਤੱਕੜੀ ਤੇ ਮੋਹਰਾਂ ਲਾਉਣੀਆਂ ਆ। ਸਭ ਨੂੰ ਮੇਰੀ ਇਹੀ ਬੇਨਤੀ ਆ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਕਿ ਆਪਾਂ ਵੱਧ ਤੋਂ ਵੱਧ ਵੋਟਾਂ ਨੇ ਸ਼੍ਰੋਮਣੀ ਅਕਾਲੀ ਦਲ, ਚੋਣ ਨਿਸ਼ਾਨ ਤੱਕੜੀ, ਤੇ ਆਪਾਂ ਤੱਕੜੀ ਦਾ ਮੋਹਰਾ ਲਾ ਕੇ ਤੱਕੜੀ ਨੂੰ ਕਾਮਯਾਬ ਬਣਾਉਣਾ। ਬੋਲੇ ਸੋ ਨਿਹਾਲ।
ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਾਰੇ ਹੀ ਜਾਣਦੇ ਹੋ, ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ। ਵੱਖ-ਵੱਖ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਤੁਹਾਡਾ ਫਤਵਾ ਲੈਣ ਦੇ ਲਈ ਮੈਦਾਨ ਦੇ ਵਿੱਚ ਉਤਾਰੇ ਨੇ। ਜੇ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਹਨਾਂ ਨੇ ਬਲਾਕ ਸੰਮਤੀ ਦੇ ਉਮੀਦਵਾਰ ਦੇ ਤੌਰ ਤੇ ਮੇਰਾ ਵੀਰ ਸੁਖਵਿੰਦਰ ਸਿੰਘ ਸੁੱਖਾ, ਤੁਹਾਡੇ ਪਿੰਡ ਦਾ ਵਸਨੀਕ ਹੈ, ਉਹਨਾਂ ਨੂੰ ਮੈਦਾਨ 'ਚ ਉਤਾਰਿਆ। ਸੁਖਵਿੰਦਰ ਸਿੰਘ ਸੁੱਖਾ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਤੁਹਾਡੇ ਪਿੰਡ ਦੀ ਅਗਵਾਈ ਕਰ ਚੁੱਕਾ, ਪਹਿਲਾਂ ਸਰਪੰਚੀ ਕਰ ਚੁੱਕਾ ਹੈ, ਮੌਜੂਦਾ ਮੈਂਬਰ ਪੰਚਾਇਤ ਹੈ। ਸੋ ਤੁਸੀਂ ਉਹਨੂੰ ਪਹਿਲਾਂ ਹੀ ਅਜਮਾ ਚੁੱਕੇ ਹੋ ਕਿ ਕਿਸ ਤਰ੍ਹਾਂ ਉਹਨੇ ਤੁਹਾਡੀ ਵਿਕਾਸ ਦੀ ਗੱਲ, ਤੁਹਾਡੇ ਪਿੰਡ ਦੇ ਵਿਕਾਸ ਦੀ ਗੱਲ ਜਾਂ ਤੁਹਾਡੇ ਆਪਣੇ ਲੋਕਾਂ ਦੀ ਗੱਲ ਅੱਗੇ ਰੱਖ ਕੇ ਤੁਹਾਡੇ ਪਿੰਡ ਦੀ ਅਗਵਾਈ ਕੀਤੀ। ਸੋ ਪੜ੍ਹਿਆ ਲਿਖਿਆ ਉਮੀਦਵਾਰ ਹੈ, ਸੂਝਵਾਨ ਉਮੀਦਵਾਰ ਹੈ। ਗੱਲ ਜ਼ਿਲ੍ਹਾ ਪ੍ਰੀਸ਼ਦ ਦੀ ਕਰੀਏ ਤਾਂ ਮੇਰੇ ਧਰਮ ਪਤਨੀ ਪ੍ਰੋਫੈਸਰ ਹਰਜੀਤ ਕੌਰ, ਚੱਕ ਸਰਵਣਾ ਜ਼ੋਨ, ਜਿਹਦੇ ਅਧੀਨ ਤੁਹਾਡਾ ਪਿੰਡ ਆਉਂਦਾ ਹੈ, ਉੱਥੋਂ ਉਮੀਦਵਾਰ ਨੇ। ਪੀ ਐਚ ਡੀ ਕੀਤੀ ਹੋਈ ਹੈ, ਪੜ੍ਹੇ ਲਿਖੇ ਨੇ। ਤੁਸੀਂ ਵੋਟ ਪਾਉਣ ਤੋਂ ਪਹਿਲਾਂ, ਆਪਣੀ ਮਤ ਦਾ ਦਾਨ ਕਰਨ ਤੋਂ ਪਹਿਲਾਂ ਉਮੀਦਵਾਰਾਂ ਦੀ ਤੁਲਨਾ ਕਰ ਲੈਣੀ ਹੈ।
ਕਿ ਜਿਹੜਾ ਉਮੀਦਵਾਰ ਤੁਸੀਂ ਚੁਣਨ ਜਾ ਰਹੇ ਹੋ ਉਹ ਤੁਹਾਡੀ ਵੋਟ ਦਾ ਹੱਕਦਾਰ ਹੈ, ਜਾਂ ਤੁਸੀਂ ਬਾਕੀ ਪਾਰਟੀਆਂ ਦੇ ਉਮੀਦਵਾਰ ਤੁਹਾਡੇ ਵਿਚਕਾਰ ਆਉਣਗੇ, ਉਹਨਾਂ ਨੂੰ ਪੁੱਛਿਓ ਕਿ ਬਲਾਕ ਸੰਮਤੀ ਉਮੀਦਵਾਰ ਦੇ ਤੌਰ ਤੇ, ਬਲਾਕ ਸੰਮਤੀ ਮੈਂਬਰ ਦੇ ਤੌਰ ਤੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੇ ਤੌਰ ਤੇ ਉਹ ਕੀ ਤੁਹਾਡੇ ਵਾਸਤੇ ਕਰ ਸਕਦੇ ਨੇ। ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਪਾਰਟੀ ਦੇ ਕੈਂਡੀਡੇਟ ਨੂੰ ਇੰਨੀ ਵੀ ਗੱਲ ਪਤਾ ਹੋਊਗੀ ਕਿ ਬਲਾਕ ਪ੍ਰੀਸ਼ਦ ਮੈਂਬਰ ਦੀਆਂ ਕੀ ਡਿਊਟੀਆਂ ਹੁੰਦੀਆਂ ਨੇ, ਉਹਨੇ ਕੀ ਆਪਣੇ ਲੋਕਾਂ ਵਾਸਤੇ ਕਰਨਾ ਹੁੰਦਾ। ਸੋ ਜਿਹੜੇ ਉਮੀਦਵਾਰ ਨੂੰ, ਜਿਹੜੇ ਵਿਅਕਤੀ ਨੂੰ ਆਪਣੇ ਹੱਕਾਂ ਦਾ, ਆਪਣੇ ਫਰਜ਼ਾਂ ਦਾ ਨਹੀਂ ਪਤਾ, ਉਹ ਤੁਹਾਡੇ ਹੱਕਾਂ ਦੀ ਗੱਲ ਕਿਤੇ ਨਹੀਂ ਕਰ ਸਕਦਾ। ਤੁਹਾਡੇ ਹੱਕਾਂ ਦੀ ਗੱਲ ਸਿਰਫ ਉਹੀ ਉਮੀਦਵਾਰ ਕਰ ਸਕਦਾ ਜਿਹਨੂੰ ਪਤਾ ਹੈ ਕਿ ਮੈਂ ਕਿਸ ਤਰ੍ਹਾਂ ਸੰਬੰਧਿਤ ਪਲੇਟਫਾਰਮ ਤੇ ਜਾ ਕੇ, ਚਾਹੇ ਬਲਾਕ ਸੰਮਤੀ ਦੇ ਉਮੀਦਵਾਰ ਦੇ ਤੌਰ ਤੇ, ਮੈਂਬਰ ਦੇ ਤੌਰ ਤੇ ਹੋਵੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੇ ਤੌਰ ਤੇ ਹੋਵੇ, ਉਹਨੇ ਤੁਹਾਡੇ ਹੱਕ ਕਿਸ ਤਰ੍ਹਾਂ ਲੈ ਕੇ ਆਉਣੇ ਨੇ, ਕਿਸ ਤਰ੍ਹਾਂ ਤੁਹਾਡੇ ਹੱਕਾਂ ਦੀ ਆਵਾਜ਼ ਹੈ ਉਹ ਸੰਬੰਧਿਤ ਪਲੇਟਫਾਰਮ ਤੇ ਜਾ ਕੇ ਬੁਲੰਦ ਕਰਨੀ ਆ। ਸੋ ਵੋਟਰ ਜਾਗਰੂਕ ਨੇ, ਸੂਝਵਾਨ ਨੇ। ਮੈਨੂੰ ਉਮੀਦ ਹੈ ਕਿ ਉਹ ਆਪਣੇ ਵਿਚਾਰਾਂ ਦੀ ਤੱਕੜੀ ਦੇ ਵਿੱਚ ਤੋਲ ਕੇ ਸਹੀ ਉਮੀਦਵਾਰ ਦੀ ਚੋਣ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀ ਚੋਣ ਕਰਨਗੇ। ਹੁਣ ਮੈਂ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦੀ। ਤੁਸੀਂ ਸਾਰੇ ਬੈਠੇ ਹੋ, ਕਾਫੀ ਚਿਰ ਤੋਂ ਵੋਟਾਂ ਪਾਉਂਦੇ ਆ ਰਹੇ ਹੋ, ਕਾਫੀ ਉਮੀਦਵਾਰਾਂ ਦੀ ਚੋਣ ਕਰ ਚੁੱਕੇ ਹੋ, ਕਈ ਕਈ ਸਰਕਾਰਾਂ ਤੁਸੀਂ ਦੇਖ ਚੁੱਕੇ ਹੋ।
ਆਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਸਰਕਾਰ ਚੋਣ ਕਰਵਾਉਣਾ ਨਹੀਂ ਸੀ ਚਾਹੁੰਦੀ, ਕਿਉਂਕਿ ਪਤਾ ਸੀ ਸਾਡੀ ਹਾਲਤ ਮਾੜੀ ਹੋਣੀ ਆ। ਹੁਣ ਚੋਣ ਤਾਂ ਕਰਵਾਤੀ, ਚੌਦਾਂ ਤਰੀਕ ਨੂੰ ਵੋਟਾਂ ਪੈ ਜਾਣੀਆਂ ਨੇ। ਇਹ ਸਰਕਾਰ ਦੀ ਬਹੁਤ ਮਾੜੀ ਹਾਲਤ ਹੋਣੀ ਆ। ਲੋਕ ਹਿਸਾਬ ਮੰਗ ਰਹੇ ਨੇ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਵਾਅਦਾ ਪੂਰਾ ਵੀ ਕੀਤਾ। ਔਰ ਅਕਾਲੀ ਦਲ ਦੇ ਹੱਕ ਦੇ ਵਿੱਚ ਲੋਕਾਂ ਨੂੰ ਵਿਆਹ ਜਿੰਨਾ ਚਾਅ ਚੜ੍ਹਿਆ ਹੋਇਆ, ਔਰ ਜਿਸ ਕਿਸ ਦੇ ਮਾਹੌਲ ਹੈ, ਲੋਕ ਯਾਦ ਕਰ ਰਹੇ ਨੇ ਪ੍ਰਕਾਸ਼ ਸਿੰਘ ਬਾਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਲੋਕ ਇਹ ਮਹਿਸੂਸ ਕਰਦੇ ਜੋ ਅਕਾਲੀ ਦਲ ਦੇ ਮੌਕੇ ਬਹਾਰਾਂ ਮਿਲਦੀਆਂ ਸੀ, ਮੌਜਾਂ ਮਿਲਦੀਆਂ ਸੀ, ਮੌਜਾਂ ਖਤਮ ਹੋ ਗਈਆਂ। ਅੱਜ ਨਾ ਕੋਈ ਤਹਿਸੀਲ ਦੇ ਵਿੱਚ ਪੁੱਛਦਾ, ਨਾ ਥਾਣਿਆਂ 'ਚ ਕੋਈ ਪੁੱਛਦਾ, ਨਾ ਜਿਹੜੀਆਂ ਉਸ ਮੌਕੇ ਰਿਆਇਤਾਂ ਮਿਲਦੀਆਂ ਸੀ, ਨਾ ਉਹ ਰਿਆਇਤਾਂ ਮਿਲਦੀਆਂ ਨੇ। ਸੋ ਮੈਂ ਸਮਝਦਾ ਸਾਰਾ ਕੁਛ ਇਹਨਾਂ ਨੇ ਮਲੀਆਮੇਟ ਕਰਤਾ। ਇਸੇ ਕਰਕੇ ਲੋਕ ਚੌਦਾਂ ਤਰੀਕ ਨੂੰ ਤੱਕੜੀ ਉੱਤੇ ਮੋਹਰਾਂ ਲਾ ਕੇ ਸਾਰੇ ਸਾਰੇ ਕੈਂਡੀਡੇਟਾਂ ਨੂੰ ਜਿਤਾਉਣਗੇ ਔਰ ਬੜੀ ਵੱਡੀ ਜਿੱਤ ਸ਼੍ਰੋਮਣੀ ਅਕਾਲੀ ਦਲ ਦੀ ਹੋਊਗੀ।
ਅਹ ਢਿੱਲੋਂ ਸਾਹਿਬ, ਜਿਹੜੀ ਆ ਆਪਣੇ ਧੱਕਾ ਹੋਇਆ, ਆਪਣੇ ਬਾਈ- ਡੇਰਾ ਬਾਬਾ ਨਾਨਕ ਦੇ ਵਿੱਚ ਧੱਕਾ ਹੋਇਆ, ਲੋਕ ਕਾਗਜ਼ ਪਾੜੇ ਗਏ ਕੈਂਡੀਡੇਟਾਂ ਦੇ, ਜਾਂ ਪਟਿਆਲੇ ਦੇ ਵਿੱਚ ਹੋਇਆ, ਜਾਂ ਉਹ ਵੀਡੀਓ ਲੀਕ ਹੋਈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਧੱਕਾ ਉਹੀ ਪਾਰਟੀਆਂ ਕਰਦੀਆਂ ਹੁੰਦੀਆਂ ਨੇ ਜੇ ਉਹਨਾਂ ਨੂੰ ਹਾਰ ਦਿਸਦੀ ਹੋਵੇ। ਲੇਕਿਨ ਸਾਡਾ ਜਿਉਂਦਾ ਵਸਦਾ ਰਹੇ ਪੰਜਾਬ ਦਾ ਸ਼ੇਰ ਸਰਦਾਰ ਸੁਖਬੀਰ ਸਿੰਘ ਬਾਦਲ, ਅਸੀਂ ਨਾ ਧੱਕੇ ਨਾਲ ਦੱਬ ਕੇ ਮੁਕਾਬਲਾ ਕੀਤਾ ਤੇ ਗਾਹਾਂ ਨੂੰ ਵੀ ਕਰਾਂਗੇ।
ਦੇ ਇਲੈਕਸ਼ਨ ਦੇ ਵਿੱਚ ਤੁਸੀਂ ਖੜੇ ਹੋਏ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕਤੰਤਰ ਦਾ ਜੀ ਇਹ ਚੌਥਾ ਥੰਮ ਹੈ। ਇਹਦੇ ਨਾਲ ਲੋਕਾਂ ਦੇ ਹਾਵ ਭਾਵ ਪਤਾ ਚੱਲਦੇ ਵੀ ਗਵਰਨਮੈਂਟ ਨੇ ਕੰਮ ਕੀਤੇ ਜਾਂ ਨਹੀਂ ਕੀਤੇ। ਮੈਂ ਇਸ ਪਿੰਡ ਵਿੱਚ ਪਵਾ ਖਾਕਟ ਦੇ ਵਿੱਚ ਪਵਾ ਵਿੱਚ ਪੰਜ ਸਾਲ ਸਰਪੰਚ ਰਿਹਾ ਤੇ ਹੁਣ ਮੌਜੂਦਾ ਮੈਂਬਰ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰ ਮੈਨੂੰ ਜ਼ੋਨ ਉੱਚੀ ਮੰਗਲੀ ਤੋਂ ਸੰਮਤੀ ਮੈਂਬਰ ਨਿਯੁਕਤ ਕੀਤਾ ਜੀ, ਉਮੀਦਵਾਰ ਐਲਾਨਿਆ। ਸੰਗਤ ਦਾ ਪਿਆਰ ਦੇਖ ਕੇ ਮਹਾਰਾਜ ਪ੍ਰਮਾਤਮਾ ਕਿਰਪਾ ਕਰੂਗਾ ਜੀ। ਤੇ ਉੱਚੀ ਮੰਗਲੀ, ਨੀਚੀ ਮੰਗਲੀ, ਪਵਾ, ਖਾਕਟ ਇਸ ਪਿੰਡ ਦੇ ਜ਼ੋਨ ਨੇ ਜੀ। ਸੋ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਜੀ। ਮੇਰਾ ਵੀਰ ਮਨਦੀਪ ਸਿੰਘ ਸਰਪੰਚ ਸਾਨੀ, ਜੋ ਇਸ ਟਾਈਮ ਐਡਵੋਕੇਟ ਵੀ ਨੇ ਤੇ ਪਿੰਡ ਦੇ ਸਰਪੰਚ ਵੀ ਨੇ, ਉਹਨਾਂ ਦੀ ਵਾਈਫ ਮੈਂਬਰ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਵੀ ਉਮੀਦਵਾਰ ਨੇ ਜੀ, ਇੱਕ ਪੜ੍ਹੇ ਲਿਖੇ ਸੂਝਵਾਨ ਦਿੱਤੇ ਹੈ, ਜਿਨ੍ਹਾਂ ਨੂੰ ਇਹਨਾਂ ਕੰਮਾਂ ਬਾਰੇ ਤੇ ਨੌਲੇਜ ਹੈ। ਸੋ ਅਸੀਂ ਸਮੂਹ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ, ਜੋ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਮੁੱਢ ਬੰਨਿਆ ਜਾਵੇ।
ਪਿਛਲੀ ਸਰਕਾਰ ਹੈਗੀ ਮੌਜੂਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤੁਸੀਂ ਆਪਣੇ ਹੜ੍ਹ ਆਏ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਰਕਾਰ ਤੋਂ ਹਟ ਕੇ ਉਹ ਕੰਮ ਵੀ ਕੀਤੇ ਜਿਹੜੇ ਸਰਕਾਰ ਦੇ ਬਣਦੇ ਸੀਗੇ। ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਜੀ, ਅਜੇ ਤੱਕ ਬੀਬੀਆਂ ਨੂੰ ਉਹ ਨਹੀਂ ਮਿਲਿਆ ਜੀ। ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਬਹੁਤ ਬੁਰੇ ਹਾਲ ਨੇ ਜੀ। ਤੁਸੀਂ ਆਪ ਹੀ, ਆਪਾਂ ਹਰ ਰੋਜ਼ ਵਿਚਰਦੇ ਹਾਂ ਜੀ ਪਿੰਡਾਂ 'ਚ, ਅਲੱਗ-ਅਲੱਗ ਪਿੰਡਾਂ 'ਚ ਜਾਂਦੇ ਹਾਂ, ਪਿੰਡਾਂ ਦਾ।